ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵਿੱਚ। ਜਿਹੜੇ ਜਿਹੜੇ ਸਾਡੇ ਚੈਨਲ 'ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੇ ਵੀਡੀਓ ਮਿਲਦੀਆਂ ਰਹਿਣ। ਅੱਜ ਅਸੀਂ ਗੱਲ ਕਰਾਂਗੇ ਕਿ ਸੇਵਾਦਾਰ ਤੇ ਚੌਂਕੀਦਾਰ ਦੀ ਜੋ PSSSB group D ਦੀ ਭਰਤੀ ਆ, ਉਸ ਦੇ ਪੇਪਰ ਦੀ ਤਿਆਰੀ ਬਾਰੇ ਕੁਝ ਸਵਾਲਾਂ ਦੇ ਹੱਲ ਕਰਾਂਗੇ ਤੇ ਵੀਡੀਓ ਵਿੱਚ ਬਣੇ ਰਹੋ। ਸ਼ੁਰੂ ਕਰਦੇ ਹਾਂ ਕਿ ਜਿਹੜਾ ਪਹਿਲਾ ਕੁਐਸਚਨ।
ਸਾਲ 2011 ਦੀ ਮਰਦਮਸ਼ੁਮਾਰੀ ਅਨੁਸਾਰ ਪੰਜਾਬ ਦੀ ਕੁੱਲ ਸਾਖਰਤਾ ਦਰ ਕਿੰਨੀ ਹੈ? 80.07%, 75%, 75.84% ਜਾਂ 60%? ਤਾਂ ਰਾਈਟ ਆਨਸਰ ਹੈ 75.84%। 2011 ਦੀ ਮਰਦਮਸ਼ੁਮਾਰੀ ਅਨੁਸਾਰ ਜੋ ਪੰਜਾਬ ਦਾ ਲਿਟਰੇਸੀ ਰੇਟ ਸੀ 75.84%। ਸੋਢਲ ਮੇਲਾ ਪੰਜਾਬ ਵਿੱਚ ਕਿੱਥੇ ਲੱਗਦਾ ਹੈ? ਪਟਿਆਲਾ, ਅੰਮ੍ਰਿਤਸਰ, ਲੁਧਿਆਣਾ, ਜਲੰਧਰ। ਰਾਈਟ ਆਨਸਰ ਹੈ ਜਲੰਧਰ। ਇਹ ਜਲੰਧਰ ਦਾ ਇੱਕ ਇਤਿਹਾਸਕ ਅਤੇ ਧਾਰਮਿਕ ਮੇਲਾ ਹੈ ਜੋ ਕਿ ਹਰ ਸਾਲ ਸਤੰਬਰ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਬਿਸਤ ਦੁਆਬ, ਬਾਹਰੀ ਦੁਆਬ, ਰਚਨਾ ਦੁਆਬ, ਚੱਜ ਦੁਆਬ। ਰਾਈਟ ਆਨਸਰ ਹੈ ਬਿਸਤ ਦੁਆਬ। ਤਾਂ ਤੁਸੀਂ ਮੈਪ ਵਿੱਚ ਦੇਖ ਸਕਦੇ ਹੋ ਜਿੱਥੇ ਮਾਰਕ ਕੀਤਾ ਹੈ, ਇਹ ਜੋ ਬਿਸਤ ਦੁਆਬ ਹੈ। ਇਸ ਨੂੰ ਜੋ ਜਲੰਧਰ ਦੁਆਬ ਵੀ ਕਿਹਾ ਜਾਂਦਾ ਹੈ। ਅਨੰਦਪੁਰ ਸਾਹਿਬ ਦੀ ਸਥਾਪਨਾ ਕਿਸ ਗੁਰੂ ਸਾਹਿਬ ਵੱਲੋਂ ਕੀਤੀ ਗਈ? ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ। ਰਾਈਟ ਆਨਸਰ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ। ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ 19 ਜੂਨ 1665 ਨੂੰ ਜੋ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ ਗਈ। ਪੰਜਾਬ ਵਿੱਚ ਕਿੰਨੇ ਵਾਰ ਰਾਸ਼ਟਰਪਤੀ ਰਾਜ ਲੱਗਿਆ ਹੈ? 5, 7, 8 ਜਾਂ 9? ਰਾਈਟ ਆਨਸਰ ਹੈ 8। ਪੰਜਾਬ ਵਿੱਚ ਹੁਣ ਤੱਕ ਜੋ ਟੋਟਲ 8 ਵਾਰ ਰਾਸ਼ਟਰਪਤੀ ਰਾਜ ਲੱਗਿਆ ਹੈ। ਪਹਿਲੀ ਵਾਰ 1951 ਵਿੱਚ ਲੱਗਿਆ ਸੀ। ਸਾਈਮਨ ਕਮਿਸ਼ਨ ਭਾਰਤ ਕਦੋਂ ਆਇਆ ਸੀ? 1927, 1928, 1929 ਜਾਂ 1930? ਤਾਂ ਰਾਈਟ ਆਨਸਰ ਹੈ 1928। ਠੀਕ ਹੈ ਜੀ। ਸਾਈਮਨ ਕਮਿਸ਼ਨ ਦਾ ਜੋ ਮੁਖੀਆ ਸੀਗਾ ਸਰ ਜੌਨ ਸਾਈਮਨ, ਠੀਕ ਹੈ, ਉਸ ਦੇ ਨਾਮ ਤੇ ਹੀ ਜੋ ਸਾਈਮਨ ਕਮਿਸ਼ਨ ਦਾ ਨਾਮ ਪਿਆ ਸੀਗਾ।
ਵਿਸ਼ਵ ਵਾਤਾਵਰਣ ਦਿਵਸ ਕਦੋਂ ਮਨਾਇਆ ਜਾਂਦਾ ਹੈ? 1 ਮਈ, 5 ਮਈ, 5 ਜੂਨ ਜਾਂ 8 ਜੂਨ? ਰਾਈਟ ਆਨਸਰ ਹੈ 5 ਜੂਨ। ਵਰਲਡ ਐਨਵਾਇਰਮੈਂਟ ਡੇ ਜੋ 5 ਜੂਨ ਨੂੰ ਮਨਾਇਆ ਜਾਂਦਾ ਹੈ। ਪ੍ਰਿਥਵੀ ਦੀ ਭੈਣ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਹੈ? ਸ਼ਨੀ, ਬੁੱਧ, ਬ੍ਰਹਿਸਪਤੀ, ਸ਼ੁੱਕਰ। ਰਾਈਟ ਆਨਸਰ ਹੈ ਸ਼ੁੱਕਰ। ਠੀਕ ਹੈ, ਸ਼ੁੱਕਰ ਗ੍ਰਹਿ ਨੂੰ ਜੋ ਪ੍ਰਿਥਵੀ ਦੀ ਭੈਣ ਕਿਹਾ ਜਾਂਦਾ ਹੈ। ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਜੋ ਗੱਲ ਕੀਤੀ ਸੀ ਕਿ ਸਭ ਤੋਂ ਗਰਮ ਗ੍ਰਹਿ ਦੀ, ਤਾਂ ਸਭ ਤੋਂ ਗਰਮ ਗ੍ਰਹਿ ਵੀ ਸ਼ੁੱਕਰ ਗ੍ਰਹਿ ਹੈ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? Doctor Rajendra Prasad, Sarvepalli Radhakrishnan, Pandit Jawahar Lal Nehru, doctor Bhim Rao Ambedkar. Right answer ਹੈ ਡਾਕਟਰ ਰਜਿੰਦਰ ਪ੍ਰਸਾਦ। ਡਾਕਟਰ ਰਜਿੰਦਰ ਪ੍ਰਸਾਦ ਭਾਰਤ ਦੇ ਪਹਿਲੇ ਰਾਸ਼ਟਰਪਤੀ ਹੋਏ। ਰਾਸ਼ਟਰਗਾਨ ਕਿੰਨੇ ਸਮੇਂ ਵਿੱਚ ਗਾਇਆ ਜਾਂਦਾ ਹੈ? 57 ਸੈਕਿੰਡ, 52 ਸੈਕਿੰਡ, 65 ਸੈਕਿੰਡ ਜਾਂ 47 ਸੈਕਿੰਡ? ਰਾਈਟ ਆਨਸਰ ਹੈ 52 ਸੈਕਿੰਡ। ਠੀਕ ਹੈ ਜੀ, ਰਾਸ਼ਟਰਗਾਨ ਜੋ 52 ਸੈਕਿੰਡ ਵਿੱਚ ਕੰਪਲੀਟ ਕੀਤਾ ਜਾਂਦਾ ਹੈ। ਭਾਰਤ ਕਿਸ ਮਹਾਦੀਪ ਵਿੱਚ ਸਥਿਤ ਹੈ? ਯੂਰਪ, ਅੰਟਾਰਕਟਿਕਾ, ਦੱਖਣੀ ਅਮਰੀਕਾ, ਏਸ਼ੀਆ। ਰਾਈਟ ਆਨਸਰ ਹੈ ਏਸ਼ੀਆ। ਭਾਰਤ ਏਸ਼ੀਆ ਮਹਾਦੀਪ ਦੇ ਜੋ ਦੱਖਣ ਵੱਲ ਸਥਿਤ ਹੈ। ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਕੌਣ ਸਨ? ਪੰਡਿਤ ਜਵਾਹਰ ਲਾਲ ਨਹਿਰੂ, ਲਾਲ ਬਹਾਦਰ ਸ਼ਾਸਤਰੀ, ਮਹਾਤਮਾ ਗਾਂਧੀ, ਵੱਲਭ ਭਾਈ ਪਟੇਲ। ਰਾਈਟ ਆਨਸਰ ਹੈ ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ ਜੀ, ਇਹ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਹੋਏ। ਪਹਿਲੀ ਵਾਰ ਸਿੱਖ ਰਾਜ ਦੀ ਸਥਾਪਨਾ ਕਿਸ ਨੇ ਕੀਤੀ? ਮਹਾਰਾਜਾ ਰਣਜੀਤ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ। ਰਾਈਟ ਆਨਸਰ ਏ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਪਹਿਲੀ ਵਾਰ ਜੋ ਸਿੱਖ ਰਾਜ ਦੀ ਸਥਾਪਨਾ ਕੀਤੀ ਗਈ ਸੀ।
ਭਾਰਤ ਦਾ ਸਭ ਤੋਂ ਵੱਧ ਆਬਾਦੀ ਵਾਲਾ ਸ਼ਹਿਰ ਕਿਹੜਾ ਹੈ? ਦਿੱਲੀ, ਮੁੰਬਈ, ਚੇਨਈ, ਕਲਕੱਤਾ। ਰਾਈਟ ਆਨਸਰ ਹੈ ਮੁੰਬਈ। ਮੁੰਬਈ ਭਾਰਤ ਦਾ ਸਭ ਤੋਂ ਵੱਧ ਸ਼ਹਿਰੀਕਰਨ ਵਾਲਾ ਸ਼ਹਿਰ ਹੈ। ਠੀਕ ਹੈ, ਮੁੰਬਈ ਜੋ ਕਿ ਮਹਾਰਾਸ਼ਟਰ ਵਿੱਚ ਹੈ। ਪੰਜਾਬ ਦਾ ਕਿਹੜਾ ਦਰਿਆ ਮੌਸਮੀ ਦਰਿਆ ਹੈ? ਰਾਵੀ, ਬਿਆਸ, ਸਤਲੁਜ, ਘੱਗਰ। ਰਾਈਟ ਆਨਸਰ ਹੈ ਘੱਗਰ। ਘੱਗਰ ਦਰਿਆ ਇੱਕ ਮੌਸਮੀ ਦਰਿਆ ਹੈ, ਮਤਲਬ ਕਿ ਜਦੋਂ ਬਰਸਾਤ ਦਾ ਮੌਸਮ ਹੁੰਦਾ ਹੈ, ਉਸ ਸਮੇਂ ਇਸ ਵਿੱਚ ਜੋ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ, ਇਹ ਸਿਰਫ ਉਸ ਟਾਈਮ ਹੀ ਵਗਦਾ ਹੈ। ਸਭ ਤੋਂ ਪਹਿਲਾਂ ਕਿਸ ਤਖਤ ਸਾਹਿਬ ਦਾ ਨਿਰਮਾਣ ਹੋਇਆ? ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਦਮਦਮਾ ਸਾਹਿਬ, ਸ੍ਰੀ ਹਜੂਰ ਸਾਹਿਬ। ਰਾਈਟ ਆਨਸਰ ਹੈ ਸ੍ਰੀ ਅਕਾਲ ਤਖਤ ਸਾਹਿਬ। ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਸਥਾਪਨਾ 1609 ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਵੱਲੋਂ ਕੀਤੀ ਗਈ ਸੀ। ਇਹ ਸਭ ਤੋਂ ਪੁਰਾਤਨ ਤਖਤ ਸਾਹਿਬ ਹੈ। ਜਲੰਧਰ ਸ਼ਹਿਰ ਮਸ਼ਹੂਰ ਹੈ ਖੇਡਾਂ ਦੇ ਸਮਾਨ ਲਈ, ਸਾਈਕਲ ਬਣਾਉਣ ਲਈ, ਇਲੈਕਟ੍ਰੋਨਿਕ ਵਸਤੂਆਂ, ਸਾਰੇ ਹੀ। ਰਾਈਟ ਆਨਸਰ ਹੈ ਖੇਡਾਂ ਦੇ ਸਮਾਨ ਲਈ। ਜਲੰਧਰ ਸ਼ਹਿਰ ਸਿਰਫ ਭਾਰਤ ਵਿੱਚ ਹੀ ਨਹੀਂ, ਇਹ ਪੂਰੇ ਵਿਸ਼ਵ ਅੰਦਰ ਜੋ ਖੇਡਾਂ ਦੇ ਸਮਾਨ ਲਈ ਮਸ਼ਹੂਰ ਹੈ। ਪੰਜਾਬ ਦਾ ਰਾਜ ਪਸ਼ੂ ਕਿਹੜਾ ਹੈ? ਕਾਲਾ ਹਿਰਨ, ਬਲਦ, ਚੀਤਾ ਜਾਂ ਗਾਂ? ਰਾਈਟ ਆਨਸਰ ਹੈ ਕਾਲਾ ਹਿਰਨ। ਠੀਕ ਹੈ ਜੀ, ਜਿਸ ਨੂੰ ਬਲੈਕ ਬੱਕ ਕਿਹਾ ਜਾਂਦਾ, ਇਹ ਤੁਸੀਂ ਤਸਵੀਰ 'ਚ ਦੇਖ ਸਕਦੇ ਹੋ। ਇਹ ਜੋ ਪੰਜਾਬ ਦਾ ਰਾਜ ਪਸ਼ੂ ਹੈ। ਪੰਜਾਬ ਦਾ ਆਕਾਰ ਕਿਸ ਤਰ੍ਹਾਂ ਦਾ ਹੈ? ਵਰਗ, ਤਿਕੋਣਾ, ਗੋਲਾਕਾਰ, ਆਇਤਾਕਾਰ। ਰਾਈਟ ਆਨਸਰ ਹੈ ਤਿਕੋਣਾ। ਪੰਜਾਬ ਦਾ ਜੋ ਆਕਾਰ ਹੈਗਾ ਇੱਕ ਟ੍ਰਾਇੰਗਲ ਟਾਈਪ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? 3, 4, 10 ਜਾਂ 6? ਰਾਈਟ ਆਨਸਰ ਹੈ 6। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂਆਂ ਦੀ ਬਾਣੀ ਦਰਜ ਹੈ, ਪਹਿਲੇ 5 ਗੁਰੂ ਤੇ ਨੌਵੇਂ ਗੁਰੂ ਜੀ ਦੀ। ਇਸ ਤਰ੍ਹਾਂ ਅੱਜ ਆਪਣੀ ਜੋ ਕਲਾਸ ਸਮਾਪਤ ਹੋਈ। ਧੰਨਵਾਦ।